ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਅੱਜ ਅਸੀਂ ਕਰਨ ਲੱਗੇ ਹਾਂ ਰਾਜਮਾਵਾਂ ਨੂੰ ਸਪਰੇਅ। ਜੇ ਪੈਰਾਂ ਦੇ ਵਿੱਚ ਨਾ, ਖੇਲਾਂ ਦੇ ਵਿੱਚ ਸਪਰੇਅ ਕਰਨ ਲੱਗੇ ਆ। ਜਵੀ ਬਹੁਤ ਹੋ ਗਈ ਸੀ ਪੈਰਾਂ ਦੇ ਵਿੱਚ, ਤੇ ਅਸੀਂ ਸੋਚਿਆ ਹੱਥ ਵਾਲੇ ਪੰਪ ਨਾਲ ਸਪਰੇਅ ਕਰ ਦਿੰਨੇ ਆ। ਉੱਦਾਂ ਤੇ ਆਪਾਂ ਦੂਜਾ ਪੰਪ ਹੀ ਵਰਤੀਦਾ ਵਾ, ਪਰ ਆ ਹੁਣ ਉਦਣ ਆਪਾਂ ਕੀਤੀ ਸੀ ਪੈਰਾਂ ਦੇ ਵਿੱਚ, ਤੇ ਆ ਜਵੀ ਜੀ ਤਾਂ ਸੜੀ ਆ ਉੱਦਾਂ ਵਾਹਵਾ ਹੀ, ਪਰ ਆ ਹੁਣ ਜਿੱਥੇ ਜਿੱਥੇ ਪਈ ਆ ਇੱਥੇ ਇੱਥੇ ਪੱਤਾ ਵੀ ਸਾੜਤਾ ਉਹਨੇ ਮਾੜਾ ਮਾੜਾ। ਹੈ ਤਾਂ ਉੱਦਾਂ ਥੋੜ੍ਹਾ ਜਿਹਾ ਬੜੇ ਧਿਆਨ ਨਾਲ ਕਰਨ ਵਾਲੀ ਆ, ਪਰ ਕਿਤੇ ਕਿਤੇ ਪੈ ਹੀ ਜਾਂਦਾ ਛਿੱਟਾ ਦਵਾਈ ਦਾ। ਹਾਂਜੀ ਹਾਂਜੀ, ਬਾਕੀ ਅਜੇ ਤਾਂ ਵਧੀਆ ਵਾ ਰਾਜਮਾ, ਅਜੇ ਤਾਂ ਬਾਗੋ ਬਾਗ ਆ। ਬਾਕੀ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਵੀ ਕੀ ਹਿਸਾਬ ਕਿਤਾਬ ਇਹਨਾਂ ਦਾ। ਗੰਦ ਦੀ ਸਪਰੇਅ ਉੱਦਾਂ ਪਹਿਲਾਂ ਵੀ ਬੜੀ ਕੀਤੀ ਸੀ, ਪਰ ਇਹ ਜਵੀ ਜੀ ਫੇਰ ਹੋ ਹੀ ਗਈ ਇਹਦੇ ਵਿੱਚ। ਆਹ ਆਪਣੇ ਟਰੈਕਟਰ ਦੀਆਂ ਲੀਹਾਂ ਬਣੀਆਂ ਦੂਜੀਆਂ, ਜ਼ਿਆਦਾਤਰ ਤਾਂ ਟਰੈਕਟਰ ਹੀ ਆਪਾਂ ਵਿੱਚ ਰੱਖੀਦਾ ਵਾ, ਪਰ ਇਹ ਹੁਣ ਦੂਜੇ ਆਪਣੇ ਹੱਥ ਵਾਲੇ ਪੰਪ ਨਾਲ ਕਰਨੀ। ਨਾਲੇ ਇਹ ਜਿਹੜੀ ਹੈਗੀ ਆ ਦਵਾਈ, ਇਹ ਹੈਗੀ ਬੜੀ ਤੇਜ਼। ਹਾਂਜੀ, ਆਹ ਹੁਣ ਮਾੜੀ ਮਾੜੀ ਪਈ ਆ, ਤੇ ਆਹ ਦੇਖ ਲਓ, ਆਹ ਵੇਖੋ, ਇਹਨੇ ਪੱਤਾ ਸਾੜਤਾ ਨਾ। ਇਹ ਹੁਣ ਜਿੱਥੇ ਜਿੱਥੇ ਪੈ ਜਾਂਦੀ ਹੈ ਪੱਤਾ ਸਾੜ ਦਿੰਦੀ ਹੈ, ਸੋ ਬੜੀ ਧਿਆਨ ਨਾਲ ਕਰਨੀ ਪੈਂਦੀ ਹੈ ਦਵਾਈ। ਲਓ ਜੀ, ਆਹ ਆਪਾਂ ਸਪਰੇਅ ਕਰਨੀ ਆ ਵੀ ਡਾਟ ਨਦੀਨ ਨਾਸ਼ਕ ਹਰਬੀਸਾਈਡ। ਅੰਗਰੇਜ਼ੀ 'ਚ ਕਹਿੰਦੇ ਆ ਹਰਬੀਸਾਈਡ ਤੇ punjabi 'ਚ ਵਿੱਚ ਕਹਿੰਦੇ ਆ ਜੀ ਨਦੀਨ ਨਾਸ਼ਕ। ਇਹ ਆਪਾਂ ਡੇਢ ਸੌ ਐਮ ਐਲ ਪਾਉਣੀ ਆ ਇੱਕ ਟੈਂਕੀ ਦੇ ਵਿੱਚ, ਡੇਢ ਸੌ ਐਮ ਐਲ ਇਹ ਪਾਉਣੀ ਆ, ਤੇ ਨਾਲ ਆਪਾਂ ਪਾਉਣੀ ਆ ਤਰਸ਼ੂਲ। ਇਹ ਪਾਉਣਾ ਆਪਾਂ ਚਮਚਾ, ਇਹ ਦੂਜੀ ਆ ਸੁੱਕੇ ਪਾਊਡਰ, ਇਹਨੂੰ ਘੋਲ ਕੇ ਨਾ ਉਹਦੇ ਵਿੱਚ ਪਾਣੀ 'ਚ ਤੇ ਚਮਚਾ ਚਮਚਾ ਇਹ ਪਾਉਣਾ। ਫੇਰ ਆਪਾਂ ਮਾਰਦੇ ਆ ਉਹਦਾ ਟੈਂਕੀਆਂ ਦਾ ਮਹੀਂ। ਰਾਹੁਲ, ਕਿੰਨੀਆਂ ਕੁ ਟੈਂਕੀਆਂ ਲੱਗਣੀਆਂ? ਚਾਰ ਕੀ ਲੱਗਣੀਆਂ ਹਨਾ? ਪੰਜ ਲੱਗ ਜਾਣਗੀਆਂ, ਪੰਜ ਕੁ ਟੈਂਕੀਆਂ ਲੱਗਣੀਆਂ। ਉਹਦਾ ਪਹਿਲਾਂ ਕੀਤੀ ਸੀ ਨਾ ਇੱਧਰੋਂ ਆਪਾਂ, ਇੱਧਰੋਂ ਪਹਿਲਾਂ ਕੀਤੀ ਸੀ। ਪਹਿਲਾਂ ਪਾ ਲਈਏ ਪਾਣੀ ਆਪਾਂ, ਥੱਲੇ ਬੜਾ ਰੁੜਦਾ ਓਏ। ਇੱਕ ਸਾਡਾ ਜਿਹੜਾ ਕੋ ਐਕਟਰ ਇਹ ਬੋਲਦਾ ਨਹੀਂ ਨਾਲ, ਇਹ ਗੂੰਗਾ ਹੋ ਜਾਂਦਾ, ਤੇ ਮੈਨੂੰ ਬੋਲਣਾ ਪੈਂਦਾ ਸਾਰਾ ਕੁਝ। ਆਹ ਪਾਉਣੀ ਆਪਾਂ ਡੇਢ ਸੌ।
ਦੇਖੀ ਕਿਤੇ ਦੋ ਸੌ ਦੀ ਸਪੀਡ ਨਾ ਹੋ ਜੇ, ਪੰਜਵਾਂ ਗੇਅਰ ਨਾ ਪੈ ਜੇ ਅਰਜਨ ਢਿੱਲੋਂ ਵਾਂਗੂ। ਕਹਿੰਦਾ ਅੱਜ ਪੰਜਵਾਂ ਤਾਂ ਗੇਅਰ ਹੀ ਨਹੀਂ ਪਾਇਆ, ਉਹ ਕੰਮ ਨਾ ਹੋ ਜੇ ਕਿਤੇ ਰਾਜਮਾਵਾਂ ਨਾਲ, ਕਿਤੇ ਪੰਜਵਾਂ ਗੇਅਰ ਨਾ ਪੈ ਜੇ ਰਾਜਮਾਵਾਂ ਦਾ। ਘੱਟ ਕਰ ਦਈਏ ਮਾੜੀ ਜੀ, ਤੇਜ਼ ਬੜੀ ਗੁਰੂਆ ਇਹ, ਦੇਸੀ ਵਾਂਗੂ ਆ ਪੂਰੀ। ਮਾੜੀ ਜਿਹੀ ਹੋਰ ਘੱਟ ਕਰ। ਲਓ ਜੀ, ਇਹ ਕਿੱਥੇ ਗਈ ਜਾਲੀ? ਇਹ ਪਾਤੀ ਡੇਢ ਸੌ। ਜਾਲੀ ਹੈਗੀ ਇਹਦੀ?
ਹਾਂ।
ਵਿੱਚ ਵੀ ਪਾ ਦਈਏ ਆਪਾਂ ਡੇਢ ਸੌ, ਡੇਢ ਸੌ ਦੀ ਸਪੀਡ ਵਿੱਚ ਵੀ ਆਪਾਂ ਉਡਾ ਦਈਏ। ਤੇ ਆਪਾਂ ਕੱਢ ਦੇਣੇ ਚੰਗਿਆੜੇ ਰਾਜਮਾਵਾਂ ਦੇ। ਕੀ ਆਂਦਾ ਓਏ? ਜਿਹੜਾ ਵੀਡੀਓ ਬਣਾ ਰਿਹਾ ਨਾ ਇਸ ਵਕਤ, ਇਹ ਬੱਲ ਫੋਟੋਗ੍ਰਾਫੀ ਵਾਲਿਆਂ ਤੋਂ ਹਾਇਰ ਕੀਤਾ। ਉਹੀ ਰਾਹੁਲ, ਗੇਅਰ ਪੰਜਵਾਂ ਹੀ ਲੱਗ ਜਾਂਦਾ ਅਰਜਨ ਢਿੱਲੋਂ ਵਾਂਗੂ, ਜ਼ਿਆਦਾ ਪੈ ਜਾਂਦੀ ਆ। ਇਹ ਅਰਜਨ ਢਿੱਲੋਂ ਵਾਂਗੂ ਗੇਅਰ ਵੱਡਾ ਹੀ ਲੱਗ ਜਾਂਦਾ। ਨਹੀਂ, ਆਪਾਂ ਵੱਡਾ ਗੇਅਰ ਨਹੀਂ ਲਾਉਣਾ, ਗੇਅਰ ਆਪਾਂ ਨਿੱਕਾ ਰੱਖਣਾ। ਚੱਲ ਕਰਦੇ ਬੰਦ ਫਿਰ, ਉਹ ਘੋਲੀਏ ਨੱਪ ਦੇ ਲਾਲ ਜਾ।
ਨਹੀਂ ਹੈ।
ਮਾਲ ਧੋਣੀ। ਉਹ ਪੂਰਾ ਥੱਲੇ ਰੱਖ ਕੇ ਨਾ ਫੇਰ ਕਰਨੀ ਸਪਰੇਅ, ਇਹ ਤੁਹਾਨੂੰ ਮੈਂ ਦੱਸਤਾ ਸੀ। ਪਿੱਛੇ ਓਏ ਲੈ ਬਸ ਇੱਥੇ ਖਲੋ, ਮੈਂ ਆ ਗਿਆ ਇੱਕ ਲਾਈਨ ਲਾ ਕੇ।
ਚੱਲ। ਲਓ ਜੀ, ਦੂਜੀ ਲੱਗੇ ਆ ਟੈਂਕੀ ਲਾਉਣ, ਇੱਕ ਲੱਗ ਗਈ ਆ। ਦੋ ਟੈਂਕੀਆਂ ਦੇ ਨਾਲ ਕਿਆਰਾ ਕਿਆ ਉਹ ਬੰਨੇ ਹੋ ਚੜ ਗਿਆ ਉਧਰ, ਬੰਨੇ ਚੜ ਗਿਆ ਉਧਰ। ਹੈਂ? ਹਾਂ, ਰਹਿ ਗਈਆਂ ਲੈਣਾ। ਤੇ ਚਲਾਓ ਮੋਟਰ ਮੁੰਡਿਆ, ਪਾਣੀ ਪੀਏ ਘੁੱਟ। ਲਓ ਜੀ, ਸਪਰੇਅ ਹੋ ਗਈ ਆਪਣੀ, ਹੁਣ ਘੁੱਟ ਕੇ ਪਾਣੀ ਪੀਏ ਤੇ ਫਿਰ ਚੱਲਦੇ ਆਂ ਘਰ ਨੂੰ। ਚੱਲ ਪਈ ਆ।
ਓਏ ਆ ਲੈ।
ਲਓ ਜੀ, ਵਿਆਹ ਆਇਆ ਆਪਾਂ ਨੂੰ ਇੱਕ। ਵਿਆਹ ਤਾਂ ਚਲੋ ਉੱਦਾਂ ਆਉਂਦੇ ਜਾਂਦੇ ਰਹਿੰਦੇ ਆ, ਪਰ ਜਿੱਦਾਂ ਮਤਲਬ ਵੀ ਵੱਡੇ ਬੰਦਿਆਂ ਦਾ ਵਿਆਹ ਜਿੱਦਾਂ ਦਾ, ਉਹਨਾਂ ਦਾ ਡੱਬੇ ਤੁਹਾਨੂੰ ਦਿਖਾਉਣ ਲੱਗੇ ਆ ਵੀ ਕੀ ਹਿਸਾਬ ਕਿਤਾਬ ਆ। ਆਪਾਂ ਤੇ ਵਿਆਹ ਤੇ ਕਹਿ ਦਾਂਗੇ ਵੀ ਚਲੋ ਪਾ ਦਿੰਦੇ ਆ, ਬਰਫੀ ਪਾ ਦਿੰਦੇ ਆ, ਜਾਂ ਵੱਧ ਤੋਂ ਵੱਧ ਬੰਦਾ ਪਾ ਦਿੰਦਾ ਵਾ ਡਰਾਈ ਫਰੂਟ ਪਾ ਦਿੰਦਾ, ਪਰ ਇਹ ਬਣਤਰ ਹੀ ਜਿਹੜੇ ਹਿਸਾਬ ਨਾਲ ਬਣਾਈ ਆ ਵੀ ਜਿੱਦਾਂ ਨਾ ਵਾਹਵਾ ਹਾਰੇ ਮੈਨੂੰ ਬੰਦਾ ਪੈਸੇ ਫੜਾ ਗਿਆ ਹੁੰਦਾ ਵਾ, ਵਿੱਚੋਂ ਪਤਾ ਨਹੀਂ ਕੀ ਨਿਕਲਣਾ ਇਹਦੇ। ਚਲੋ ਖੋਲ ਕੇ ਵੇਹਨੇ ਆਪਾਂ ਕੀ ਨਿਕਲਦਾ ਇਹਦੇ ਵਿੱਚੋਂ। ਲੈ, ਮੈਨੂੰ ਤਾਂ ਲੱਗਦੀ ਸੋਨੇ ਦੀ ਮੋਹਰ ਮਾਰੀ ਕੋਈ ਸੋਨਾ। ਆਹ ਕੀ ਹੈ ਸ਼ੀਸ਼ੀ ਚ ਓਏ? ਇਹ ਕੀ ਆ? ਆਹ ਤਾਂ ਨਿਆਣਿਆਂ ਵਾਲੀਆਂ ਸੰਤਰੀਆਂ ਕੈਂਡੀਆਂ ਜੀਆਂ। ਕੋਈ ਹੋਰ ਤੇ ਨਹੀਂ ਕਿਤੇ ਬੰਬ ਬੁੰਬ ਦੇ ਗਿਆ ਕੋਈ ਆਪਾਂ ਨੂੰ? ਨਹੀਂ, ਲਵਲੀ ਸਵੀਟਸ ਵਾਲਿਆਂ ਦਾ ਹੀ ਉਹ Jalandhar, manufactured by Lovely Sweets. ਆਹ ਲਿਖਿਆ ਜੀ, manufactured by Lovely Sweets, Nakodar Road, Jalandhar city. ਇਹਨਾਂ ਦੀ ਪ੍ਰਮੋਸ਼ਨ ਕਰ ਦਿੰਨੇ ਆਪਾਂ। ਆਹ ਤਾਂ ਉਹ ਆ ਮੇਰੇ ਨਾਲ ਲੱਗਦਾ ਦੂਜੀਆਂ ਉਹ ਨਹੀਂ ਹੁੰਦੀਆਂ ਜਿਹੜੀਆਂ, ਆਹ ਤਾਂ ਹੋਰ ਹੀ ਕੋਈ ਆ। ਮੰਮੀ ਬੰਤਰ ਜੀ ਦੇਖ ਕੀ ਹਿਸਾਬ ਕਿਤਾਬ ਆ, ਵੱਡੇ ਬੰਦਿਆਂ ਦੀਆਂ ਵੱਡੀਆਂ ਗੱਲਾਂ। ਬਾਪੂ ਨੂੰ ਵਲੌਗ ਬਣਾਤਾ ਤੇ ਬਾਪੂ ਨੇ ਆਪਣੇ ਦੇਖ ਲੈਣਾ ਵਲੌਗ 'ਚ। ਆਹ ਵਾ ਜੀ ਵਿਆਹ
ਸੰਡੇ।
ਸੈਂਟ ਦਾ ਉਹ ਟੌਮੀ ਹਿਲਫਿਗਰ ਵਰਸਾਚੇ ਦਾ।
ਨਹੀਂ, ਉਹ ਕੀ ਆ? ਸ਼ੀਸ਼ੀ ਚ।
ਉਹ ਆ ਇਹ ਪਾ ਦੇ, ਪਤਾ ਨਹੀਂ ਕੀ ਉਹ।
ਕੀ ਪਤਾ ਕੀ ਹਿਸਾਬ ਕਿਤਾਬ ਹੈ।
ਇਹ ਇਹਨੂੰ ਨਾ ਇਹਨੇ ਖੋਲ ਲੈਣੀਆਂ ਸਾਰੀਆਂ ਨੰਦੀ ਨੇ।
ਕੀ?
ਹੈ ਤਾਂ ਖਾਣ ਵਾਲਾ ਇੱਕ ਕੱਢ ਕੇ ਦੇ ਦੇ ਫਿਰ।
ਟੌਫੀ ਜੀ ਹੋਣੀ ਕੋਈ।
ਉਹ ਜੈਲੀ ਆ, ਜੈਲੀ ਜਦੋਂ ਬਾਹਰ ਨਹੀਂ ਚੱਲਦੀ ਜੈਲੀ ਜੀ।
ਕੀ ਪਤਾ ਕੀ ਹਿਸਾਬ ਦਾ ਰੰਧਾਵੇ ਦਾ ਕੀ ਪ੍ਰੋਗਰਾਮ ਹੈ ਦਾ।
ਪਹਿਲਾਂ ਤੂੰ ਖਾ ਕੇ ਵੇਖੀ ਕੀ ਆ।
ਆਹੋ।
ਆ
ਮੈਨੂੰ ਜਾਂ ਤਾਂ ਕੋਈ ਨਾ ਟੌਫੀ ਟਾਫੀ ਜਿਹੀ ਵਾਂਗੂ ਹੀ ਆ।
ਉਹ ਜੈਲੀ ਆ।
ਅੱਛਾ।
ਆ ਵਾ ਕਾਰਡ। ਕਾਰਡ ਤਾਂ ਉਦਾਂ ਵੈਸੇ ਸਿੰਪਲ ਹੀ ਆ, ਜ਼ਿਆਦਾ ਟੌਰ ਨਾ ਇਹਨਾਂ ਨੇ ਉਹਦੇ ਵਿੱਚ ਕੱਢਤਾ ਵਾ, ਟੈਚੀ ਚ ਕੱਢਤਾ ਜ਼ਿਆਦਾ ਟੌਰ।
ਟੌਰ ਕੱਢਤਾ, ਟੌਰ ਕੱਢਤਾ ਨਾ। ਡੱਬਾ ਬਣਾਇਆ ਨਾ ਵਧੀਆ, ਉਹਦਾ ਜ਼ਿਆਦਾ ਟੌਰ ਹੀ ਮੈਨੂੰ ਜਾਪਦਾ, ਪਤਾ ਨੀ ਕਿੰਨੇ ਦਾ ਹੋਣਾ ਟੈਚੀ ਬਣਿਆ।
ਹਾਂ,
ਕੀਵੀ ਕੀਵੀ ਦਾ ਮੈਨੂੰ ਲੱਗਦਾ ਹੋਣਾ।
ਇਹ ਡੱਬਾ ਦੋ ਹਜ਼ਾਰ ਤੋਂ ਘੱਟ ਨਹੀਂ ਹੋਣਾ,
ਕੀ ਹਾਂ, ਕੀਵੀ ਫਲ ਆ।
ਉਹ ਕੇਵੀ ਫਲ, ਉਹ ਖਾਣ ਵਾਲਾ।
ਪਰ ਫਰੋਜ਼ ਆ, ਫਰੋਜ਼ਨ ਆ ਨਾ, ਸੁੱਕਾ ਵਾ।
ਇਹ ਸੁੱਕਾ ਹੋਣਾ ਨਾ। ਚੱਲ ਲੈ ਲਾ ਦੀਦੀ, ਉਹ ਲੈ ਲਾ।
ਆਹ ਵਿਆਹ ਦਾ ਕਾਰਡ ਆ ਜੀ। ਇਹ ਹੈਗਾ ਜੀ ਰੰਧਾਵਾ ਸਾਹਿਬ,
ਬਰਫੀ ਖਾ ਲਓ। ਇਹ ਰੱਖ ਦੋ ਬਾਪੂ ਦੇ ਕਮਰੇ ਦੇ ਵਿੱਚ।
ਇਹ ਬਾਪੂ ਦਾ ਯਾਰ ਆ। ਬਾਲਾ ਖਾ ਕੇ ਰੱਖੀਏ ਕਿ ਇੱਧਰ ਰੱਖ ਦਈਏ?
ਮਾੜਾ ਮੋਟਾ ਖਾ ਲਓ, ਮਾੜਾ ਮੋਟਾ ਖਾ ਲਓ। ਕਿੰਨਾ ਕਿ- ਕਿੰਨੀ ਤਰੀਕ ਨੂੰ ਵਿਆਹ?
ਕਹਿੰਦੀ ਐ ਉਹ ਉਦਾਂ ਹੀ ਬਾਪੂ ਦੇ ਰੂਮ 'ਚ ਰੱਖ ਦੋ। ਮੈਂ ਖਾ ਕੇ ਰੱਖੀਏ ਕਿ ਇੱਧਰ ਰੱਖ ਦਈਏ? ਮਤਲਬ ਕਹਿੰਦੀ ਟੱਚ ਵੀ ਨਾ ਕਰੋ।
ਨਹੀਂ ਹਾਂ, ਤੂੰ ਕਿਹਨੂੰ ਦੱਸਦਾ ਜਿੰਨੇ ਏਦਾਂ ਕਰਦਾ?
ਇਹ ਤੈਨੂੰ ਕੀ ਪਤਾ ਮੈਂ ਕਿਹਨੂੰ ਦੱਸਦਾ, ਫੈਨ ਫੋਲੋਇੰਗ ਬੜੀ ਆ ਮੇਰੀ ਤੇ।
ਨਾ ਪੁੱਤ, ਬਸ ਹੁਣ।
ਨਹੀਂ ਨਹੀਂ, ਇਹ ਲਗਾ ਦੇ ਹੁਣ ਬਸ। ਦਾਦੂ ਨੇ ਖਾਣਾ।
ਉਦਾਂ ਤੇ ਵੈਸੇ ਹੈਗੀ ਬਰਫੀ ਆ ਤੇ ਨਾਲ ਪਤੀਸਾ ਵਾ,
ਅੱਛਾ, ਨਹੀਂ ਨਾ ਨਾ ਹਾਂ ਕਰੀ ਮੈਨੂੰ ਲੱਗਦਾ ਹਾਂ, ਡੱਬੇ ਦੇ ਜ਼ਿਆਦਾ ਪੈਸੇ ਲੱਗੇ ਹੋਣੇ ਆ।
ਲਾਈਨਾਂ ਵਾਲਾ ਦੂਜਾ। ਇਹ ਲਵਲੀ ਵਾਲਿਆਂ ਦਾ ਹੀ, ਜਲੰਧਰ ਵਾਲਿਆਂ ਦਾ, ਉੱਥੋਂ ਉਹ ਉਹਨਾਂ ਦਾ ਹੀ ਸਾਰਾ।
ਅੱਛਾ, ਪੈਸੇ ਦੀ ਗੱਲ ਹੈ। ਰੰਧਾਵੇ ਦੇ ਮੁੰਡੇ ਦਾ ਵਿਆਹ ਵਾ।
ਪਰ ਕਾਰਡ ਤਾਂ ਪੜ੍ਹ ਲਈਏ, ਡੱਬਾ ਖਾਣ ਵਾਲੇ ਪਾਸੇ ਆਪਾਂ ਧਿਆਨ ਕਰ ਲਿਆ, ਕਾਰਡ ਤਾਂ ਪੜ੍ਹਿਆ ਨਹੀਂ ਆਪਾਂ।
ਜਿੱਥੇ ਬਾਪੂ ਨੇ ਪੈਸੇ ਦੇਣੇ ਆ। ਆਪਾਂ ਪਤਾ ਨੀ ਰੰਧਾਵੇ ਨੇ ਸੱਦਿਆ ਕਿ ਨਹੀਂ ਸੱਦਿਆ, ਸੱਦਿਆ ਹੋਊਗਾ ਕਿ।
Surinder Singh Randhawa, reception to meet bless Jaskaran Singh Randhawa and Puneet Kaur.
ਹਾਂ। ਅੱਛਾ, ਵਿੱਚ ਕੱਪੜਾ ਲਾਇਆ ਈ। ਡੱਬਾ ਬਣਾ ਕੇ ਵਿੱਚ ਕੱਪੜਾ ਲਾਇਆ ਸ਼ਨੀਲ ਜੇ ਦਾ।
ਖੋ ਜਾ ਨੀ ਕੁੱਕੀ ਕੁੱਕੀ ਕੁੱਕੀ, ਖਲੋ ਜਾ ਨਾ ਪੁੱਤੂ, ਤੂੰ ਤਾਂ ਡਾ ਫੱਕੀਆਂ ਦੇਣੀਆਂ ਹੁਣੇ।
ਨਾ ਨਾ ਨਾ, ਡੱਬਾ ਨਾ ਖਰਾਬ ਕਰੋ ਦਾਦੂ ਬਾਹਰ। ਤੂੰ ਕੀਵੀ ਫਲ ਖਾ, ਹਾਂ, ਤੇਰੀ ਮਾਂ ਗਈ ਹੈ ਕੀਵੀ ਫਲ ਖਾ ਤੂੰ। ਇਹ ਸੁੱਕਾ ਹੋਣਾ ਨਾ।
ਇਹ ਹੈਗਾ ਯੂ ਇਕੱਤੀ ਮਾਰਚ, ਇਹ ਤਾਂ ਆਇਆ ਖੜਿਆ ਉਹਦੇ।
ਅੱਜ ਕਿੰਨੀ ਆ? ਅਠਾਈ।
ਹਾਂ ਵੀਹ ਅੱਜ ਲੈ ਤਾਂ ਰਾਤ ਦਾ ਵਾ ਤੇ
ਰਾਤ ਦਾ ਵਿਆਹ ਹੋਣਾ ਨਾ। ਨਾ ਦੀਦੀ ਦਾ ਨਾ, ਦੀਦੀ ਨੂੰ ਬਾਅਦ।
ਇਹ ਵੀ ਰਾਤ ਦੀ ਪਾਰਟੀ ਆ ਜੀ, ਵੱਲਾ ਬਾਈਪਾਸ ਲਿਲੀ ਰਿਜ਼ੋਰਟ ਵਾਲਿਆਂ ਦੇ।
ਇੱਥੇ ਬੱਲੇ ਚੱਲਾਂਗੇ ਕਿ ਸਾਰੀ ਰਾਤ ਨੂੰ।
ਵੱਲਾ ਆਹੋ, ਤੂੰ ਤਾਂ ਬੜੀ ਤਿਆਰ ਆ, ਚੱਲਾਂਗੇ ਕਹਿੰਦੀ ਰਾਤ ਨੂੰ, ਉੱਥੇ ਤਾਂ ਜਾਏਂਗੀ ਜ਼ਰੂਰ।
ਬਾਪੂ ਨੇ ਸਰਪੰਚ ਦੇ ਨਾਲ ਜਾਣਾ ਹੁਣ ਕਰਨਾ।
ਉੱਥੇ ਬਾਪੂ ਨੇ ਆਪਣੇ ਯਾਰਾਂ ਬੇਲੀਆਂ ਨਾਲ ਜਾਣਾ ਉੱਥੇ, ਤੇ ਤੁਸੀਂ ਉੱਥੇ ਕੀ ਕਰਨਾ? ਠੀਕ ਆ, ਵਲੌਗ ਬਣ ਡਿਆ ਹੁਣ, ਉਦਾਂ ਦੀਆਂ ਗੱਲਾਂ ਨਾ ਕਰੋ ਇਹਦੇ ਵਿੱਚ,
ਮੇਲਾ। ਚੱਲ ਚੱਲ ਦੀ
ਹੋਰ ਨਾ ਕੋਈ ਗੱਲ।
ਬਾਤ।
ਚਲੋ ਜੀ, ਦਿਖਾਉਣਾ ਹੈ ਤੁਹਾਨੂੰ ਕਾਰਡ ਡਿਫਰੈਂਟ ਜਿਹਾ ਸੀ ਤਾਂ ਦਿਖਾਇਆ, ਉੱਦਾਂ ਤਾਂ ਚਲੋ ਆਉਂਦੇ ਜਾਂਦੇ ਰਹਿੰਦੇ ਕਾਰਡ।
ਇਹ ਵਧੀਆ ਹੀ ਸਾਡਾ ਕਾਰਡ ਕੁਛ।
ਥੋੜ੍ਹਾ ਜਿਹਾ ਵੱਡਾ ਵੀ ਆਈ ਪੀ ਬੰਦਾ ਨਾ, ਤਾਂ ਕਰਕੇ ਅੱਜ ਪਰ ਤੁਹਾਨੂੰ ਪਤਾ ਹੀ ਆ ਫਿਰ ਵੀ ਆਈ ਪੀ ਬੰਦਿਆਂ ਦਾ।
ਲਓ ਜੀ, ਬੰਦੇ ਦੀ ਕਟਿੰਗ ਕਰਾਤੀ ਆ ਆਪਾਂ ਤੇ ਮੂੰਹ ਤਾਂ ਚੁੱਕ ਮਾੜਾ ਜਾ। ਪਤਾ ਨਹੀਂ ਕੀ ਖਾਣ ਡਿਆ ਪਾ ਭੂਜੀ, ਕੀ ਖਾਣ ਡਿਆ ਓਏ? ਹੈਂ, ਬਦਾਮ ਖਾਣ ਡਿਆ ਜੀ।
ਬਦਾਮ।
ਦੇਖ ਲਓ ਬੰਦਾ ਬਦਾਮ ਬਦਾਮ ਤੇ ਨਾਲ ਭੁਰਜੀ ਵੀ ਖਾਣ ਡਿਆ ਜੇ। ਬਦਾਮ ਆ ਕੀ ਆ?
ਬਦਾਮ ਹੀ ਆ।
ਨਾਲ ਗੰਢਾ ਪਾਇਆ ਵਿੱਚ ਉਹਨੇ।
ਹੂੰ।
ਇਹ ਬੰਦੇ ਦੀ ਫਿਰ ਚੜਾਈ ਆ ਪੂਰੀ। ਇਹ ਸ਼ੱਬਾ ਸ਼ੱਬਾ ਬਣਾਤੀ ਕਿ ਨਾ ਪੂਰੀ, ਕਿ ਦੂਜੀ ਬਣਾਤੀ ਉਹੜੀ?
ਹੂੰ।
ਕਾਕਾ ਸੁਣਿਆ ਹੋਣਾ ਤੂੰ ਜਿਹੜਾ ਉਹਦਾ ਕਿਹੜਾ ਭਲਾ, ਉਹੀ ਜਿਹੜਾ ਗਾਣੇ 'ਚ ਗਾਉਂਦਾ, ਤੇਰਾ ਫੇਵਰੇਟ ਜਿਹੜਾ।
ਚੇਤਾ ਨਹੀਂ ਹੈ।
ਚੇਤਾ ਨਹੀਂ ਤੈਨੂੰ? ਹੁਣ ਮੈਂ ਤੈਨੂੰ ਗਾਣਾ ਸੁਣਾ, ਹੁਣੇ ਤੈਨੂੰ ਚੇਤਾ ਆ ਜਾਣਾ। ਉਹ ਜਿਹਦਾ ਗਾਣਾ ਹੈਗਾ ਨੀ, ਉਹ ਕਿਹੜਾ ਗਾਣਾ, ਕਾਲੇ ਰੰਗ, ਆਇਆ ਚੇਤਾ ਕਿ ਨਹੀਂ? ਨਹੀਂ ਆਇਆ?
ਆ।
ਮੈਨੂੰ ਪਤਾ ਨਾ, ਇਹਨੂੰ ਪਤਾ ਉਹਦਾ। ਇਹ ਕਾਕੇ ਦਾ ਫੈਨ ਹੈ, ਕਾਕੇ ਦਾ ਨਿੱਕਾ ਭਰਾ ਹੀ ਆ ਇਹ। ਆਹ ਇਹ ਵਾਹਵਾ ਜੰਮ ਤੇ ਦੀ ਵੱਡੀ ਹੋਈ ਸੀ ਤੇ ਚਲ ਮੈਂ ਕਿਹਾ ਚੱਲ ਕਟਾ ਦਿੰਨੇ ਆ। ਹਮ, ਇਹ ਗੈਰੀ ਸੰਧੂ ਬਣਿਆ ਕਿ ਨਹੀਂ ਬਣਿਆ ਇੰਗਲੈਂਡ ਵਾਲਾ?
ਹਾਂ, ਜਾਏ ਕੰਮ ਕਰ ਆ ਗਿਆ ਮੁੰਡਾ।
ਨਹੀਂ, ਵਧੀਆ ਬਣਾਤਾ। ਤੂੰ ਆਪ ਕਹੀ ਉਹਨੂੰ ਕਿ ਉਹਨੇ ਆਪੇ ਬਣਾਤੀ ਆ, ਕਿ ਉਹਨੂੰ ਪਤਾ ਸੀ?
ਨਹੀਂ, ਉਹਨੂੰ ਪਤਾ ਸੀ।
ਉਹਨੂੰ ਪਤਾ ਕਿੱਦਾਂ ਕਿੱਦਾਂ ਬਣਾਉਣੀ ਆ। ਦੇਖ ਲਓ ਵੀ ਬੰਦੇ ਨੂੰ ਨਾ ਪੂ- ਨਾਈ ਆਪਣਾ ਪੱਕਾ ਇੱਕੋ ਹੀ ਆ ਤੇ ਉਹਨੂੰ ਪਤਾ ਸੀ ਸਾਰਾ। ਇਹ ਬੰਦੇ ਨੇ ਦੇਖ ਲਓ ਮੁੱਛ ਵੀ ਨਹੀਂ ਉਡਾਈ, ਨਹੀਂ ਤਾਂ ਬੰਦਾ ਕਹਿ ਹੀ ਦਿੰਦਾ ਵੀ ਚੱਲ ਮੁੱਛ ਉਡਾ ਦਿੰਨੇ ਆ। ਮੁੱਛ ਵੀ ਕਹਿੰਦਾ ਮੈਂ ਰੱਖਣੀ ਆ, ਮੁੱਛ ਦਾ ਸਵਾਲ ਆ ਕਹਿੰਦਾ ਪੂਰਾ। ਮੁੱਛ ਕਿਉਂ ਨਹੀਂ ਉਡਾਈ ਤੇਰੀ ਓਏ?
ਰੱਖ ਲੂ।
ਉਹਨੂੰ ਪਤਾ ਸੀ, ਕਹਿੰਦਾ ਉਹਨੂੰ ਪਤਾ ਵੀ ਮੁੱਛ ਰੱਖਣੀ ਆ, ਮੁੱਛ ਨਹੀਂ ਤਾਂ ਕਹਿੰਦਾ ਰੋਡਾ ਪੈਣਾ ਉੱਥੇ ਕਹਿੰਦਾ।
ਉਹਨੂੰ ਪਤਾ।
ਰਾਹੁਲ, ਕੀ ਹੋਇਆ? ਕੀ ਹੋਇਆ? ਦੱਸ ਦੱਸ। ਚੱਲ ਬੂਥਾ ਇਹਨੂੰ ਘੁਮਾ ਪਰਾਂ ਪਰਾਂ, ਇੱਧਰ ਘੁਮਾ ਮਾੜਾ ਜਿਹਾ, ਇੱਧਰ ਨੂੰ ਘੁਮਾ ਮਾੜਾ ਜਿਹਾ।
ਹੋਰ।
ਹਾਂ, ਬੂਥ ਮਾੜਾ ਜਿਹਾ ਇਹਨੂੰ ਘੁਮਾ। ਉਹ ਆ ਦੇਖੋ, ਆ ਮੇਰੀ ਗੱਲ ਸੁਣ ਇੱਕ ਮਿੰਟ। ਇਹਦਾ ਆ ਪਾਸਾ ਦੇਖੋ ਤੇ ਚੱਲ ਹੁਣ ਦੂਜੇ ਪਾਸੇ ਘੁਮਾ। ਆਹ ਪਾਸਾ ਦੇਖੋ, ਲੱਗਦਾ ਤੁਹਾਨੂੰ ਕੋਈ ਫਰਕ ਹੈ? ਇਹ ਮੈਨੂੰ ਆਣ ਕੇ ਕਹਿੰਦਾ, ਕਹਿੰਦਾ ਮੈਂ ਜਦੋਂ ਦਾ ਆਇਆ ਵਾਂ ਨਾ, ਕਹਿੰਦਾ ਮੇਰਾ ਇਹੀ ਨਾਈ ਆ, ਕਹਿੰਦਾ ਕਹਿੰਦਾ ਮੈਨੂੰ ਕਹਿੰਦਾ ਇੱਥੇ ਲਿਆਉਂਦਾ ਵਾ ਤੇ ਮੇਰਾ ਕਹਿੰਦਾ ਪੱਕਾ ਨਾਈ ਆ। ਆਹ ਦੇਖ ਲਓ ਤੁਸੀਂ ਇਹਦਾ ਨਾਈ ਹੈ ਆਲੇ ਦੁਆਲੇ ਦਾ। ਮੈਂ ਵੀ ਨਹੀਂ ਦੇਖਿਆ, ਮੈਂ ਮੈਂ ਵੀ ਹੁਣੇ ਆਣ ਕੇ ਮੈਨੂੰ ਇਹਨੇ ਕਿਹਾ, ਕਹਿੰਦਾ ਆਹ ਬੜਾ ਫਰਕ ਪਿਆ। ਮੈਂ ਕਿਹਾ ਫਰਕ ਕੀ, ਤੇਰਾ ਜਲੂਸ ਹੀ ਕੱਢ ਸੱਟਿਆ ਉਹਨੇ। ਇੱਕ ਪਾਸੇ ਅੱਧਾ ਨੰਬਰ ਲਾਤਾ ਤੇ ਇੱਕ ਪਾਸੇ ਮੈਂ ਹੀ ਇੱਕ ਨੰਬਰ, ਇੱਕ ਵੀ ਨੀ ਡੇਢ ਹੋਣਾ ਮਸੀ।
ਜਲੂਸ ਹੀ ਕੱਢ ਸਿੱਟਿਆ ਵਿਚਾਰੇ ਦਾ। ਦੁਬਾਰਾ ਗਏ ਅਸੀਂ ਉਹਦੇ ਕੋਲ, ਉਹ ਬੰਦਾ ਸਾਨੂੰ ਮਿਲਿਆ ਨਹੀਂ ਤਾਂ ਅਸੀਂ ਵਾਹਵਾ ਲਾਹ ਪਾ ਕਰਨੀ ਹੁਣ। ਰਾਹੁਲ, ਸਵੇਰੇ ਜਾਵਾਂਗੇ?
ਹੂੰ।
ਹੈਂ? ਸਵੇਰੇ ਸਵੇਰੇ ਮੈਨੂੰ ਚੇਤਾ ਕਰਾ ਦੀ, ਤੈਨੂੰ ਮੈਂ ਉੱਥੇ ਖੜਨਾ ਸੀ ਸਕੂਟਰੀ ਦੇ ਉੱਤੇ। ਠੀਕ ਆ।